ਜੇਕਰ ਤੁਸੀਂ ਆਨਲਾਈਨ ਪੇਮੈਂਟ ਕਰਦੇ ਹੋ ਤਾਂ ਹੋ ਜਾਵੋ ਅਲਰਟ, ਕਿਉਂਕਿ ਆਨਲਾਈਨ ਫਰਾਡ ਦਾ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ ਸ਼੍ਰੀ anandpursahib ਦੇ ਕਰੀਬੀ ਪਿੰਡ ਬੀਕਾਪੁਰ ਤੋਂ, ਜਿੱਥੇ ਕਿ ਪਿੰਟੂ ਨਾਮ ਦੇ ਵਿਅਕਤੀ ਦੇ ਨਾਲ ਇੱਕ ਆਨਲਾਈਨ ਫਰਾਡ ਹੋਇਆ ਹੈ ਤੇ ਜਿਸ ਦੇ ਵਿੱਚ ਉਸਦੀ ਡੇਢ ਲੱਖ ਦੇ ਕਰੀਬ ਅਮਾਉਂਟ ਖਾਤੇ ਦੇ ਵਿੱਚੋਂ ਕੱਢ ਲਈ ਗਈ ਹੈ। ਪਿੰਟੂ ਨੇ ਦੱਸਿਆ ਕਿ ਏਅਰਟੈਲ ਵੱਲੋਂ ਇੱਕ ਮੈਸੇਜ ਆਂਦਾ ਹੈ ਤੇ ਉਸ ਤੋਂ ਬਾਅਦ ਉਸਦੀ ਸਿਮ ਬੰਦ ਹੋ ਜਾਂਦੀ ਹੈ। ਪੱਚੀ ਤਰੀਕ ਨੂੰ ਉਸਦੀ ਸਿਮ ਬੰਦ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਨਵੀਂ ਸਿਮ ਕਢਵਾਉਂਦਾ ਹੈ ਤੇ ਉਹ ਵੀ ਨਹੀਂ ਚੱਲਦੀ, ਤੇ ਉਸ ਤੋਂ ਬਾਅਦ ਇੱਕ ਹੋਰ ਨਵੀਂ ਸਿਮ ਉਹ ਲੈਂਦਾ ਹੈ ਤੇ ਉਹ ਸਿਮ ਚੌਵੀ ਘੰਟੇ ਬਾਅਦ ਅਠਾਈ ਤਰੀਕ ਨੂੰ ਚੱਲਦੀ ਹੈ। ਜਦੋਂ ਅਠਾਈ ਤਰੀਕ ਨੂੰ ਉਸਦੀ ਸਿਮ ਚੱਲਦੀ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਨਾਲ ਫਰਾਡ ਹੋਇਆ ਹੈ, ਕਿਉਂਕਿ ਆਨਲਾਈਨ ਟ੍ਰਾਂਜੈਕਸ਼ਨ ਦੇ ਰਾਹੀਂ ਇੱਕ ਲੱਖ ਰੁਪਇਆ ਪੀਐਨਬੀ ਬੈਂਕ ਤੋਂ ਤੇ ਉਸ ਤੋਂ ਬਾਅਦ ਵੀਹ ਹਜ਼ਾਰ ਦੀ ਟ੍ਰਾਂਜੈਕਸ਼ਨ ਤੇ ਉਸ ਤੋਂ ਬਾਅਦ ਇੱਕੀ ਹਜ਼ਾਰ ਦੀ ਟ੍ਰਾਂਜੈਕਸ਼ਨ ਪੀਐਨਬੀ ਬੈਂਕ ਤੋਂ ਆਨਲਾਈਨ ਹੋ ਜਾਂਦੀ ਹੈ, ਜਦੋਂ ਕਿ ਤਿੰਨ ਹਜ਼ਾਰ ਦੀ ਟ੍ਰਾਂਜੈਕਸ਼ਨ ਉਸਦੇ ਆਈਸੀਆਈ ਬੈਂਕ ਦੇ ਰਾਹੀਂ ਕੀਤੀ ਜਾਂਦੀ ਹੈ ਆਨਲਾਈਨ ਟ੍ਰਾਂਜੈਕਸ਼ਨ। ਜਦੋਂ ਇਸ ਸਬੰਧ ਦੇ ਵਿੱਚ ਪਿੰਟੂ ਨੂੰ ਪਤਾ ਲੱਗਦਾ ਹੈ ਤਾਂ ਉਸਦੇ ਪੈਰਾਂ ਦੇ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ ਕਿ ਉਸਨੇ ਕੋਈ ਆਨਲਾਈਨ ਟ੍ਰਾਂਜੈਕਸ਼ਨ ਨਹੀਂ ਕੀਤੀ, ਕੋਈ ਉਸਨੇ ਪਾਸਵਰਡ ਯੂਪੀਆਈ ਪਾਸਵਰਡ ਨਹੀਂ ਲਗਾਇਆ, ਨਾ ਹੀ ਕੋਈ ਯੂਪੀਆਈ ਟ੍ਰਾਂਜੈਕਸ਼ਨ ਕੀਤੀ ਹੈ, ਤਾਂ ਉਸਦੇ ਖਾਤੇ ਦੇ ਵਿੱਚੋਂ ਇੰਨੀ ਅਮਾਉਂਟ ਕਿਵੇਂ ਨਿਕਲ ਗਈ। ਫਰਾਡ ਕਰਨ ਵਾਲਿਆਂ ਨੇ ਦੋ ਮੋਬਾਈਲ ਨੰਬਰ ਵੀ ਰਿਚਾਰਜ ਕੀਤੇ ਨੇ ਤੇ ਇਹ ਨੰਬਰ ਵੈਸਟ ਬੰਗਾਲ ਦੇ ਦੱਸੇ ਜਾ ਰਹੇ ਨੇ। ਫਿਲਹਾਲ ਪਿੰਟੂ ਨੇ ਇਸ ਦੀ ਸ਼ਿਕਾਇਤ ਮਾਨਯੋਗ ਐਸਐਸਪੀ ਨੂੰ ਕਰ ਦਿੱਤੀ ਹੈ ਤੇ ਨਾਲ ਹੀ ਆਰਬੀਆਈ ਨੂੰ ਵੀ ਇੱਕ ਈਮੇਲ ਦੇ ਰਾਹੀਂ ਜਾਣੂ ਕਰਵਾ ਦਿੱਤਾ ਹੈ ਕਿ ਉਸ ਨਾਲ ਫਰਾਡ ਹੋਇਆ ਹੈ। ਜਿਸ ਤੋਂ ਬਾਅਦ ਪਿੰਟੂ ਨੇ ਵੀ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਦੀ ਸਿਮ ਅਚਾਨਕ ਬੰਦ ਹੋ ਜਾਂਦੀ ਹੈ ਤਾਂ ਉਹ ਅਲਰਟ ਰਹਿਣ, ਕਿਉਂਕਿ ਉਹਨਾਂ ਨਾਲ ਵੀ ਇਸ ਤਰ੍ਹਾਂ ਧੋਖਾ ਹੋ ਸਕਦਾ ਹੈ। ਤੇ ਚਲੋ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਪੰਜਾਬ ਟੀਵੀ prime ਦੇ ਨਾਲ ਗੱਲਬਾਤ ਕਰਦੇ ਹੋਏ ਪਿੰਟੂ ਨੇ ਹੱਡਬੀਤੀ ਕਿਵੇਂ ਸੁਣਾਈ।
ਭਾਜੀ, ਮੈਂ ਮੇਰਾ ਨਾਮ ਪਿੰਟੂ ਹੈ, ਪਿੰਡ ਮੇਰਾ ਬੀਕਾਪੁਰ ਹੈ ਜੀ। ਮੈਂ ਫੋਨ ਪੇ ਔਰ ਗੂਗਲ ਪੇ ਆਪਣੇ ਅਠਾਨਵੇਂ ਇੱਕ ਸੌ ਬਾਹਠ ਵੀਹ ਤਿੰਨ ਸੌ ਇਕਹੱਤਰ ਤੋਂ ਚਲਾਉਂਦਾ ਸੀ, ਜੋ ਕਿ ਮੇਰੀ ਸਿਮ ਪੱਚੀ ਤਰੀਕ ਨੂੰ ਹਿਮਾਚਲ ਜਾ ਰਿਹਾ ਸੀ, ਬੰਦ ਹੋ ਗਈ। ਉੱਥੇ ਮੈਨੂੰ ਇੱਕ ਓ ਟੀ ਪੀ ਆਇਆ, ਉਹਦੇ ਨਾਲ ਮੇਰੀ ਸਿਮ ਬਿਲਕੁਲ ਬੰਦ ਹੋ ਗਈ ਜੀ, ਸਿਗਨਲ ਚੱਲ ਗਏ ਸਾਰੇ ਉਹਦੇ।
ਓਟੀਪੀ ਤਾਂ ਨਹੀਂ ਸ਼ੇਅਰ ਕੀਤਾ?
ਨਹੀਂ ਸਰ, ਮੈਂ ਕੋਈ ਓ ਟੀ ਪੀ ਸ਼ੇਅਰ ਨਹੀਂ ਕੀਤਾ। ਫਿਰ ਉਹਦੇ ਬਾਅਦ ਤਿੰਨ ਚਾਰ ਦਿਨ ਬਾਅਦ ਮੈਂ ਆਪਣੀ ਸਿਮ ਦੁਬਾਰਾ ਜਾ ਕੇ ਚਲਾਈ ਜੀ। ਪਹਿਲੀ ਇੱਕ ਵਾਰ ਚਲਾਈ, ਫਿਰ ਨਹੀਂ ਚੱਲੀ, ਦੂਜੀ ਵਾਰ ਜਾ ਕੇ ਫਿਰ ਚਲਾਈ ਜੀ, ਫਿਰ ਜਾ ਕੇ ਚੱਲੀ। ਅਠਾਈ ਤਰੀਕ ਨੂੰ ਸ਼ਾਮ ਨੂੰ ਮੇਰੇ ਗੂ ਗੂਗਲ ਪੇ ਔਰ ਫੋਨਪੇ ਬਿਲਕੁਲ ਬੰਦ ਸੀ। ਮੈਂ ਥੋੜ੍ਹੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਚੌਵੀ ਘੰਟੇ ਬਾਅਦ ਚਲਾਉਣਾ ਜੀ ਤੁਹਾਡਾ ਗੂਗਲ ਪੇ ਔਰ ਫੋਨਪੇ। ਮੈਂ ਕਿਸੇ ਬੰਦੇ ਨੂੰ ਪੇਮੈਂਟ ਕਰਨੀ ਸੀ ਤਾਂ ਮੇਰੇ ਗੂਗਲ ਪੇ ਨਾਲ ਫੋਨਪੇ ਚੱਲ ਰਿਹਾ ਸੀ। ਅਤੇ ਉਹਦੇ ਬਾਅਦ ਮੈਂ ਉਨੱਤੀ ਤਰੀਕ ਨੂੰ ਸਵੇਰੇ ਹੀ ਉੱਠਦੇ ਸਾਰ ਹੀ ਆਪਣੀ ਲੋਕੇ ਆਪਣਾ ਫੋਨਪੇ ਦਾ ਬੈ ਬੈਲੈਂਸ ਔਰ ਗੂਗਲ ਬੈਲੈਂਸ ਚੈੱਕ ਕਰਨ ਲੱਗਿਆ ਜੀ, ਉਹ ਮੈਨੂੰ ਸ਼ੋਅ ਨਹੀਂ ਹੋ ਰਿਹਾ ਸੀ। ਉਹਦੇ ਬਾਅਦ ਮੈਂ ਆਪਣੀ ਇਹਦੀ ਗੂਗਲ ਪੇ ਔਰ ਫੋਨਪੇ ਦੀ ਸਟੇਟਮੈਂਟ ਕੱਢੀ, ਉਹ 'ਚੋਂ ਮੇਰਾ ਇੱਕ ਲੱਖ ਦੀ ਐਂਟਰੀ ਪੀ ਐਨ ਬੀ ਔਰ ਇੱਕੀ ਹਜ਼ਾਰ ਦੀ ਪੀ ਐਨ ਬੀ ਔਰ ਵੀਹ ਹਜ਼ਾਰ ਦੀ ਪੀ ਐਨ ਬੀ ਔਰ ਆਈ ਸੀ ਆਈ ਚੋਂ ਕਮ ਸੇ ਕਮ ਦੋ ਹਜ਼ਾਰ ਰੁਪਇਆ। ਔਰ ਉਸ ਬੰਦੇ ਨੇ ਮੇਰੇ ਮੋਬਾਇਲ ਇਹਦੇ ਫੋਨਪੇ 'ਤੇ ਦੋ ਰੀਚਾਰਜ ਕੀਤੇ ਸੀ, ਜੋ ਮੇਰੇ ਕਾਲ ਡਿਟੇਲ ਦੇ ਵਿੱਚ ਉਹਨਾਂ ਦੇ ਨੰਬਰ ਮੌਜੂਦ ਹੈ। ਹਾਂ, ਇਸ ਦੀ ਸ਼ਿਕਾਇਤ ਜੋ ਕਿ ਮੈਂ ਆਪਣਾ ropar ਐਸ ਪੀ ਸਾਹਿਬ ਕੋਲ ਕਰ ਆਇਆ ਸੀ ਕੱਲ੍ਹ, ਉਹਨਾਂ ਨੂੰ ਬਕਾਇਦਾ ਰਿਪੋਰਟ ਬਣਾ ਕੇ ਦੇ ਆਇਆ ਸੀ। ਮੈਂ ਅਸੀਂ ਸਾਰੀ ਆਪਣੇ ਭਾਈਆਂ ਨੂੰ, ਪਿੰਡ ਵਾਸੀਆਂ ਨੂੰ, ਆਪਣੇ ਪਿੰਡ nangal ਨਿਵਾਸੀਆਂ ਸਾਰੇ ਬੇਨਤੀ ਕਰਦਾ ਕਿ ਜਦੋਂ ਵੀ ਕਿਸੇ ਦੀ ਸਿਮ ਬੰਦ ਹੁੰਦੀ ਹੈ, ਉਹ ਥੋੜ੍ਹੀ ਜਿਹੀ ਆਪਣੀ ਸਿਮ ਪਰ ਨਿਗਾਹ ਰੱਖਣ ਅਤੇ ਬੈਂਕ ਅਕਾਊਂਟ ਚੈੱਕ ਕਰਦੇ ਰਹਿਣ ਕਿ ਪਤਾ ਨਹੀਂ ਅੱਜ ਕੱਲ੍ਹ ਕਿਸ ਟਾਈਮ ਧੋਖਾਧੜੀ ਔਰ ਹੋ ਰਹੀ ਹੈ।